ਲੁੱਟ ਜਿਹੜੇ ਪੀੜਤ ਲੋਕ ਸੀ ਉਹਨਾਂ ਤੱਕ ਕਈ ਵਾਰੀ ਨਹੀਂ ਪਹੁੰਚਦੀ ਸੀ, ਜਿਹੜੇ ਦੂਜੇ ਏਰੀਏ ਦੇ ਲੋਕ ਸੀ ਉਹ ਆ ਕੇ ਰਾਸ਼ਨ ਲੈ ਗਏ ਐਵੇਂ ਹੀ, ਕਿਉਂਕਿ ਬਿਲਕੁਲ, ਮੈਂ ਅੱਖੀਂ ਵੇਖਦਾ ਰਿਹਾ ਕਿ ਇੱਕ ਟਰੱਕ ਆਇਆ ਤੇ ਵਿਦਨ ਮੈਨੂੰ ਲੱਗਾ ਨਹੀਂ ਉਹ ਛੋਟਾ ਸੀਗਾ ਟਰੱਕ, ਤਾਂ ਮੈਨੂੰ ਲੱਗਦਾ ਕਿ 15 ਮਿੰਟ ਨਹੀਂ ਲੱਗਾ ਸਾਰਾ ਲੁੱਟ ਕੇ ਲੈ ਗਏ।
ਇਹ ਸਾਰਾ ਕੁਝ ਤੁਸੀਂ ਅੱਖੀਂ ਵੇਖਿਆ?
ਇਹੋ ਜਿਹੇ ਗਲ ਪੈਣ ਤੱਕ ਗਏ ਲੋਕ, ਹਨਾ। ਉਹ ਲੋਕ ਸੀ ਜਿਹੜੇ ਪੀੜਤ ਨਹੀਂ, ਜਿਹੜੇ ਦੂਜੇ ਪਿੰਡਾਂ 'ਚੋਂ ਆ ਕੇ ਲੁੱਟ ਰਹੇ ਸੀਗੇ।
ਮਤਲਬ ਮਾੜੇ ਟਾਈਮ ਦੇ ਵਿੱਚ ਵੀ ਮਾੜੀਆਂ ਕਰਤੂਤਾਂ।
ਮੈਂ ਕਹਿੰਦਾ ਵੀ ਇੱਥੇ ਆ ਕੇ ਜਿਵੇਂ ਸਾਡਾ, ਮੈਂ ਚਾਰਾਂ ਬੰਦਿਆਂ ਕੋਲ ਮੈਂ ਮਾਫੀ, ਮੈਂ ਕਿਹਾ ਯਾਰ ਮੈਨੂੰ ਸ਼ਰਮ ਆਉਂਦੀ, ਅਸੀਂ ਸ਼ਰਮਿੰਦਾ ਤੇ ਸੌਰੀ ਯਾਰ। ਮੁਸਲਮਾਨ ਵੀਰ ਸੀਗੇ ਲੁਧਿਆਣੇ ਤੋਂ, ਉਹ ਕਹਿੰਦੇ 5 ਲੱਖ ਦਾ ਰਾਸ਼ਨ ਅਸੀਂ ਵਾਪਸ ਲੈ ਕੇ ਚੱਲੇ, ਵਾਪਸ ਲੈ ਕੇ ਚੱਲੇ ਹਾਂ, ਅਸੀਂ ਗੁਰਦੁਆਰੇ ਦੇ ਦਿਆਂਗੇ। ਕਾਰਨ ਕਿ ਦੁਖੀ ਹੋ ਗਏ ਕਿ ਰਾਹ 'ਚ ਹੀ ਲੁੱਟੇ ਗਏ। ਤੁਸੀਂ ਸਾਡੇ ਜ਼ਿਲ੍ਹੇ 'ਚ ਆਏ ਹੋ, ਸ਼ਰਧਾ ਲੈ ਕੇ ਆਏ ਹੋ, ਕਿੱਥੋਂ ਆਏ ਹੋ, ਤੇ ਸਾਨੂੰ ਸ਼ਰਮ ਆਉਂਦੀ ਹੈ, ਅਸੀਂ ਮਾਫੀ ਚਾਹੁੰਦੇ ਵੀ ਇਹ ਹਾਲਾਤ ਹੋਏ। ਕਈਆਂ NGO ਵਾਲਿਆਂ ਨੇ ਉਹ ਪਾਏ ਵੀ ਅਸੀਂ ਮੁੜ ਕੇ ਆਉਂਦੇ ਨਹੀਂ, ਹਨਾ। ਇਹ ਵੀ ਚਲੋ ਦੁਖੀ ਹੋਇਆ ਬੰਦਾ ਪਾਉਂਦਾ, ਹਨਾ, ਵੀ ਅਸੀਂ ਸ਼ਰਧਾ ਨੂੰ ਆਏ ਹਾਂ ਯਾਰ, ਅੱਗੇ ਤੁਸੀਂ ਲੁੱਟ ਮਚਾ ਲਈ।
ਬੇੜੀ 'ਚ ਬਹਿ ਕੇ ਨਾ ਜਾਣਾ, ਗੇੜਾ ਲਾ ਕੇ ਆ ਜਾਣਾ ਬੜਾ ਚੰਗਾ ਜਿਹਾ ਲੱਗਦਾ, ਫੋਟੋ ਪੈ ਗਈ ਵੀ ਮੇਰੇ ਫਾਲੋਅਰ ਵੀ ਚਾਰ ਵੱਧ ਜਾਣਗੇ।
ਕਈਆਂ ਸੁਣਿਆ ਕਿ ਕਈਆਂ ਅਫਸਰਾਂ ਨੇ 70-70 ਹਜ਼ਾਰ ਦੇ ਨਾਲ ਦੋ ਕੈਮਰਾਮੈਨ ਰੱਖ ਲਏ, ਵੀ ਇਹ ਵੀ ਹੋਇਆ। ਇਹਨੂੰ ਫੋਟੋ ਸੈਸ਼ਨ ਨਹੀਂ, ਫੋਟੋ ਸ਼ੋਸ਼ਣ ਕਹਿੰਦੇ ਅਸੀਂ, ਹਨਾ। ਕਈ ਮੇਰੇ ਵੀਰ ਸੋਸ਼ਲ ਮੀਡੀਆ ਦੀਆਂ ਗਾਲਾਂ ਤੋਂ ਡਰਦੇ ਹੋਏ ਗੇੜਾ ਲਾ ਕੇ ਗਏ ਵੀ ਹਾਂ ਅਸੀਂ ਆ ਗਏ ਹਾਂ, ਸੇਵਾ ਕਰਕੇ ਚਲੇ ਗਏ ਹਾਂ, ਫੋਟੋ ਖਿਚਾ ਕੇ, ਫੋਟੋ ਖਿਚਾ ਕੇ ਉਹ ਗਏ, ਉਹ ਗਏ, ਉਹ ਗਏ। ਇਸ ਤਰ੍ਹਾਂ ਵੀ ਹੋਇਆ ਵੀ ਗਾਲਾਂ ਨਾ ਪੈਣ ਸੋਸ਼ਲ ਮੀਡੀਆ ਤੇ। ਉਹ ਇੱਥੇ ਬਹੁਤਿਆਂ ਦੇ ਮੈਂ ਚਿਹਰੇ ਵੇਖੇ ਆ, ਮੈਂ ਨਾਂ ਤਾਂ ਕਾਹਨੂੰ ਲੈਣਾ, ਥੱਲੇ ਕਹਿਣਗੇ ਹੁਣ ਨਾਂ ਵੀ ਲੈ ਦੇਣਾ ਸੀ, ਕੀ ਲੈਣਾ ਨਾਂ ਉਹਨਾਂ ਦਾ, ਹਨਾ। ਵਾਹਿਗੁਰੂ ਜੇ ਕਹਿੰਦੇ ਵਾਹਿਗੁਰੂ ਨਾਮ ਆਪ ਜਾਣਦਾ। ਬੰਨਾਂ ਨੂੰ ਕਹਿੰਦੇ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਤੇ ਲਾ ਕੇ ਵਿਖਾਤੇ। ਜੇ ਲੋਕ ਆਪ ਮੁਹਾਰੇ ਨਾ ਉੱਠਦੇ ਤਾਂ ਕਈ ਜਗ੍ਹਾ ਤੋਂ ਬੰਨ ਆ ਸਾਡਾ ਸ਼ਹਿਰ ਵੀ ਡੁੱਬਿਆ ਹੋਣਾ ਸੀਗਾ।
ਪੰਜਾਬ ਦੇ ਜਿਹੜੇ ਇਲਾਕੇ ਵਿੱਚ ਹੜ੍ਹ ਆਏ, ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜਨ ਵਾਲਿਆਂ ਦੀ ਵੀ ਗਿਣਤੀ ਘੱਟ ਨਹੀਂ ਹੈ। ਖਾਸ ਕਰਕੇ ਅਸੀਂ ਇਸ ਵੇਲੇ ਖੜੇ ਹਾਂ ਜ਼ਿਲ੍ਹਾ Ferozepur ਦੇ ਵਿੱਚ ਸਤਲੁਜ ਪ੍ਰੈਸ ਕਲੱਬ। ਹੋਰ ਪਤਵੰਤੇ ਸੱਜਣ, ਦਾਨੀ ਸੱਜਣ, ਚਾਹੇ ਕੋਈ NRI ਹੋਣ, ਕਲਾਕਾਰ ਹੋਣ, ਅਦਾਕਾਰ ਹੋਣ, ਔਰ ਇਹਨਾਂ ਦੇ ਜ਼ਰੀਏ, ਕਿਉਂਕਿ ਇਹਨਾਂ ਨੇ ਮੁੜ ਵਸੇਬਾ ਕੈਂਪ ਦੀ ਇੱਕ ਸ਼ੁਰੂਆਤ ਕਰਨ ਜਾ ਰਹੇ ਨੇ ਇਸ ਇਲਾਕੇ ਦੇ ਵਿੱਚ ਕਿ ਉਹਨਾਂ ਦੀ ਬਾਂਹ ਫੜੀ ਜਾਵੇ ਜਿਨ੍ਹਾਂ ਦੇ ਘਰਾਂ 'ਚ ਭਾਵੇਂ ਪਾਣੀ ਉਤਰ ਗਿਆ, ਖੇਤਾਂ 'ਚ ਉਤਰ ਗਿਆ, ਪਰ ਹਾਲੇ ਵੀ ਉਹਨਾਂ ਦੀ ਮਦਦ ਕਰਨੀ ਬਣਦੀ ਹੈ। ਸਾਰਿਆਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਤਲੁਜ ਪ੍ਰੈਸ ਕਲੱਬ Ferozepur ਤੋਂ ਜਿਹੜੇ ਇਸੇ ਕਲੱਬ ਨੂੰ ਲੰਮੇ ਸਮੇਂ ਤੋਂ ਚਲਾ ਰਹੇ ਨੇ, ਲੀਡ ਕਰ ਰਹੇ ਨੇ, ਗਾਮਾ ਸਿੱਧੂ ਜੀ, ਅਦਾਕਾਰਾਂ ਨਾਲ, ਕਲਾਕਾਰਾਂ ਨਾਲ ਮਿਲ ਕੇ ਵੀ ਮਦਦ ਕਰ ਰਹੇ ਨੇ ਤੇ ਬਤੌਰ ਪੱਤਰਕਾਰ ਵੀ ਇਹਨਾਂ ਦੀ ਕੀ ਜ਼ਿੰਮੇਵਾਰੀ, ਸਾਰੀ ਗੱਲਬਾਤ ਕਰਾਂਗੇ। ਗਾਮਾ ਜੀ, ਅਸੀਂ ਕਾਫੀ ਲੰਮੇ ਸਮੇਂ ਤੋਂ ਦੇਖ ਰਹੇ ਹਾਂ ਜਿਵੇਂ ਪੰਜਾਬ ਦੇ ਜਿਹੜੇ ਜਿਹੜੇ ਇਲਾਕੇ ਹੜ੍ਹ ਨਾਲ ਪ੍ਰਭਾਵਿਤ ਹੋਏ, ਤੁਸੀਂ ਇਸ ਇਲਾਕੇ ਦੇ ਵਿੱਚ ਲੱਗੇ ਹੋਏ ਹੋ। ਪਹਿਲਾਂ ਤਾਂ ਮੈਂ ਤੁਹਾਡੇ ਤੋਂ ਤਜਰਬਾ ਜਾਣਨਾ ਚਾਹੁੰਦਾ, ਕਿਉਂਕਿ ਸੋਸ਼ਲ ਮੀਡੀਆ ਤੇ ਤਸਵੀਰ ਇੱਕ ਪੈ ਜਾਂਦੀ ਹੈ, ਉਹਨੂੰ ਤਾਂ ਵਾਹ ਵਾਹ ਹੋ ਜਾਂਦੀ ਹੈ। ਕੁਝ ਲੋਕ ਉਹ ਵੀ ਨੇ ਸੇਵਾ ਕਰਨ ਵਾਲੇ ਜਿਹੜੇ ਬਿਨਾਂ ਫੋਟੋ ਤੋਂ, ਬਿਨਾਂ ਵੀਡੀਓ ਤੋਂ ਵੀ ਸੇਵਾ 'ਚ ਲੱਗੇ ਹੈ।
ਬਿਲਕੁਲ ਜੀ, ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਸਾਡਾ Ferozepur ਇਲਾਕੇ ਨੂੰ ਜਿਵੇਂ ਬੰਨਾਂ ਦੇ ਜਿਹੜੇ ਵੀ ਜ਼ਿਲ੍ਹੇ ਬੈਠੇ ਉਹਨਾਂ ਸਾਰਿਆਂ ਨੂੰ ਮਾਰ ਪੈਂਦੀ ਤੇ ਉਹਦੇ ਨਾਲ ਹੀ ਸਾਨੂੰ ਵੀ ਪੈਂਦੀ ਆ। ਜੇ ਮੈਂ ਹੁਣ ਨੇੜੇ ਦੀ ਕਰਾਂ ਤਾਂ 19 'ਚ ਵੀ ਹੜ੍ਹ ਆਏ ਸੀਗੇ, ਉਸ ਤੋਂ ਬਾਅਦ 23 'ਚ ਆਉਂਦੇ ਆ, 23 ਤੋਂ ਬਾਅਦ ਫਿਰ ਹੁਣ ਜਿਹੜਾ 25 ਆ ਜਿਹੜਾ, ਇਹ ਸੁੱਖ ਦਾ ਨਹੀਂ ਚੜ੍ਹਿਆ, ਕਿਉਂਕਿ ਬਾਰਡਰ ਬੈਲਟ ਸਾਡੇ Ferozepur ਜ਼ਿਲ੍ਹੇ 'ਚ ਤਕਰੀਬਨ 108 ਜਿਹੜੇ ਪਿੰਡ ਆ ਉਹ ਪਾਣੀ ਦੇ ਵਿੱਚ ਡੁੱਬੇ ਆ, ਮਾਰ ਹੇਠ ਆਏ। ਉਹਨਾਂ ਪਿੰਡਾਂ 'ਚ ਕੁਛ ਪਿੰਡ ਇਹੋ ਜਿਹੇ ਆ ਜਿਨ੍ਹਾਂ ਦੇ ਘਰਾਂ 'ਚ ਤਾਂ ਪਾਣੀ ਨਹੀਂ ਵੜਿਆ ਪਰ ਫਸਲਾਂ ਜਿਹੜੀਆਂ ਟੋਟਲ ਬਰਬਾਦ ਹੋ ਗਈਆਂ, ਪਸ਼ੂਆਂ ਦਾ ਚਾਰਾ ਜਿਹੜਾ ਟੋਟਲ ਬਰਬਾਦ ਹੋ ਗਿਆ।
ਜੀ,
ਕਿਉਂਕਿ ਅਸੀਂ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਹੜ੍ਹਾਂ ਤੋਂ ਬਾਅਦ ਜਿਹੜੀ ਸਥਿਤੀ ਆਉਣੀ ਹੈ ਉਹ ਬੜੀ ਭਿਅੰਕਰ ਹੋਣੀ ਹੈ, ਉਦੋਂ ਨਜਿੱਠਣਾ ਪੈਣਾ। ਕਿਉਂਕਿ ਹੁਣ ਤਾਂ ਚਲੋ ਰਾਸ਼ਨ ਲਗਭਗ ਇੰਨੇ ਕੁ ਲੋਕ ਆਏ, ਇੰਨੀ ਕੁ ਸ਼ਰਧਾ ਲੋਕਾਂ 'ਚ, ਤੁਸੀਂ ਯੂਪੀ, ਰਾਜਸਥਾਨ, ਹਰਿਆਣਾ, ਹਰੇਕ ਜਗ੍ਹਾ ਤੋਂ ਆ ਕੇ ਵੀ ਲੋਕਾਂ ਨੇ ਸੇਵਾ ਕੀਤੀ ਆ ਔਰ ਲਾਈਨਾਂ ਲੱਗੀਆਂ ਵੰਡਣ ਲਈ ਔਰ ਲੁੱਟ ਵੀ ਮੱਚੀ। ਇਹ ਵੀ ਮੈਂ ਦੱਸਣਾ ਚਾਹੁੰਦਾ, ਲੁੱਟ ਜਿਹੜੇ ਪੀੜਤ ਲੋਕ ਸੀ ਉਹਨਾਂ ਤੱਕ ਕਈ ਵਾਰੀ ਨਹੀਂ ਪਹੁੰਚਦੀ ਸੀ, ਜਿਹੜੇ ਦੂਜੇ ਏਰੀਏ ਦੇ ਲੋਕ ਸੀ ਉਹ ਆ ਕੇ ਰਾਸ਼ਨ ਲੈ ਗਏ ਐਵੇਂ ਹੀ ਲਾਈਨਾਂ 'ਚ। ਕਿਉਂਕਿ ਬਿਲਕੁਲ, ਮੈਂ ਅੱਖੀਂ ਵੇਖਦਾ ਰਿਹਾ ਕਿ ਇੱਕ ਟਰੱਕ ਆਇਆ ਤੇ ਵਿਦਨ ਮੈਨੂੰ ਲੱਗਾ ਨਹੀਂ, ਉਹ ਛੋਟਾ ਸੀਗਾ ਟਰੱਕ, ਤਾਂ ਮੈਨੂੰ ਲੱਗਦਾ ਕਿ 15 ਮਿੰਟ ਨਹੀਂ ਲੱਗਾ, ਸਾਰਾ ਲੁੱਟ ਕੇ ਲੈ ਗਏ।
ਇਹ ਸਾਰਾ ਕੁਝ ਤੁਸੀਂ ਅੱਖੀਂ ਵੇਖਿਆ?
ਇਹੋ ਜਿਹੇ ਗਲ ਪੈਣ ਤੱਕ ਗਏ ਲੋਕ, ਹਨਾ। ਉਹ ਲੋਕ ਸੀ ਜਿਹੜੇ ਪੀੜਤ ਨਹੀਂ, ਜਿਹੜੇ ਦੂਜੇ ਪਿੰਡਾਂ 'ਚੋਂ ਆ ਕੇ ਲੁੱਟ ਰਹੇ ਸੀ।
ਮਤਲਬ ਮਾੜੇ ਟਾਈਮ ਦੇ ਵਿੱਚ ਵੀ ਮਾੜੀਆਂ ਕਰਤੂਤਾਂ।
ਮੈਂ ਕਹਿੰਦਾ ਵੀ ਇੱਥੇ ਆ ਕੇ ਜਿਵੇਂ ਸਾਡਾ, ਮੈਂ ਚਾਰਾਂ ਬੰਦਿਆਂ ਕੋਲ ਮੈਂ ਮਾਫੀ, ਮੈਂ ਕਿਹਾ ਯਾਰ ਮੈਨੂੰ ਸ਼ਰਮ ਆਉਂਦੀ, ਅਸੀਂ ਸ਼ਰਮਿੰਦਾ ਤੇ ਸੌਰੀ ਯਾਰ, ਤੁਸੀਂ ਸਾਡੇ ਜ਼ਿਲ੍ਹੇ 'ਚ ਆਏ ਹੋ, ਸ਼ਰਧਾ ਲੈ ਕੇ ਆਏ ਹੋ, ਕਿੱਥੋਂ ਆਏ ਹੋ, ਤੇ ਸਾਨੂੰ ਸ਼ਰਮ ਆਉਂਦੀ ਹੈ, ਅਸੀਂ ਮਾਫੀ ਚਾਹੁੰਦੇ ਹਾਂ ਵੀ ਇਹ ਹਾਲਾਤ ਹੋਏ। ਕਿਉਂਕਿ ਜਿਹੜੀਆਂ ਉਹ NGO ਸੀਆਂ ਵਿਚਾਰੇ ਜਾਂ ਸ਼ਰਧਾਵਾਨ ਕੋਈ ਵੀ ਲੋਕ ਆਏ, ਉਹਨਾਂ ਨੂੰ ਇੱਥੋਂ ਦੀ ਭੇਤ ਨਹੀਂ ਸੀਗਾ। ਅਸੀਂ ਕੀ ਕਰਦੇ ਸੀ, ਅਸੀਂ ਜਿਹੜਾ ਸਾਡੇ ਰਾਹੀਂ ਲੈਂਦਾ ਸੀਗਾ ਜਾਂ ਸਾਡੇ ਰਾਹੀਂ ਕੋਈ ਵੰਡਦਾ ਸੀ, ਅਸੀਂ ਉਹਨੂੰ ਨਾਲ ਹੀ ਲੈ ਜਾਂਦੇ ਜਾਂ ਉਹਨੂੰ ਪਿੰਡ ਦੇ ਦੇ, ਆਹ ਪਿੰਡ 'ਚ ਲੋੜ ਹੈਗੀ, ਤੁਸੀਂ ਵੀਰੇ ਆਪ ਜਾ ਕੇ ਵੰਡਿਓ, ਹੈ ਨਾ, ਇਸ ਤਰ੍ਹਾਂ ਦਾ। ਉਹ ਇਹ ਚੀਜ਼ਾਂ ਬੜੀਆਂ ਵੇਖਣ ਨੂੰ ਮਿਲੀਆਂ। ਕਈਆਂ NGO ਵਾਲਿਆਂ ਨੇ ਪਾਏ ਵੀ ਅਸੀਂ ਮੁੜ ਕੇ ਆਉਂਦੇ ਨਹੀਂ, ਹੈ ਨਾ। ਇਹ ਵੀ ਚਲੋ ਦੁਖੀ ਹੋਇਆ ਬੰਦਾ ਪਾਉਂਦਾ ਨਾ ਵੀ ਅਸੀਂ ਸ਼ਰਧਾ ਨੂੰ ਆਏ ਹਾਂ ਯਾਰ, ਅੱਗੇ ਤੁਸੀਂ ਲੁੱਟ ਮਚਾ ਲਈ। ਇੱਕ ਮੈਂ ਬੰਦਾ ਵੇਖਿਆ, ਮੁਸਲਮਾਨ ਵੀਰ ਸੀਗੇ ਲੁਧਿਆਣੇ ਤੋਂ, ਉਹ ਕਹਿੰਦੇ 5 ਲੱਖ ਦਾ ਰਾਸ਼ਨ ਅਸੀਂ ਵਾਪਸ ਲੈ ਕੇ ਚੱਲੇ ਹਾਂ।
ਅੱਛਾ,
ਵਾਪਸ ਲੈ ਕੇ ਚੱਲੇ ਹਾਂ, ਅਸੀਂ ਗੁਰਦੁਆਰੇ ਦੇ ਦਿਆਂਗੇ। ਕਾਰਨ ਕਿ ਦੁਖੀ ਹੋ ਗਏ ਕਿ ਰਾਹ 'ਚ ਹੀ ਲੁੱਟੇ ਗਏ। ਮੈਂ ਕਿਹਾ ਵੀਰੇ ਤੁਸੀਂ ਅਸਲ 'ਚ ਕੀ ਹੈ, ਚਲੋ ਤੁਹਾਡੀ ਸ਼ਰਧਾ ਜਿੱਥੇ ਮਰਜ਼ੀ ਦਿਓ, ਪਰ ਤੁਸੀਂ ਅਸਲੀ ਟਿਕਾਣੇ 'ਤੇ ਨਹੀਂ ਪਹੁੰਚੇ, ਰਾਹ 'ਚ ਤਾਂ ਲੁੱਟੇ ਗਏ, ਕਿਉਂਕਿ ਉਹ ਭੇਤੀ ਨਹੀਂ ਸੀ ਵਿਚਾਰੇ, ਉਹ ਤਾਂ ਸ਼ਰਧਾ ਨੂੰ ਆਏ। ਇਸ ਤਰ੍ਹਾਂ ਦਾ ਮੰਜ਼ਰ ਬਹੁਤ ਵੇਖਣ ਨੂੰ ਮਿਲਿਆ। ਇਸੇ ਉਹਦੇ ਜ਼ਰੀਏ ਹੀ ਅਸੀਂ ਇੱਕ ਜਿਹੜਾ ਮੁੜ ਵਸੇਬਾ ਕੈਂਪ ਜਿਹੜਾ ਉਹਦਾ ਬਣਾਇਆ। ਪਿੱਛੇ ਜਿਹਾ ਨੀਰੂ ਬਾਜਵਾ ਹੋਰਾਂ ਦੀ ਟੀਮ ਆਈ ਔਰ ਸਰਜੀਤ ਭਾਜੀ ਖੜ੍ਹੇ, ਡਾਕਟਰ ਸਰਜੀਤ ਸਿੰਘ ਸਿੱਧੂ ਸਾਹਿਬ। ਅਸੀਂ ਇੱਕ ਰਾਏ ਬਣਾਈ ਆ, ਜਗਦੀਪ ਵੜਿੰਗ ਹੋਰੀ ਸਾਰੀ ਟੀਮ ਸੀਗੀ, ਵੀ ਆਪਾਂ ਕੀ ਕਰੀਏ ਕਿ ਹੜ੍ਹਾਂ ਤੋਂ ਬਾਅਦ ਜਿਹੜੀ ਸਥਿਤੀ ਹੈਗੀ ਆ, ਕਿਉਂਕਿ ਅਸੀਂ ਲੋਕਲ ਆ, ਸਾਨੂੰ ਪਤਾ ਇੱਥੋਂ ਦਾ ਕੀ ਹਾਲਾਤ ਕੀ ਹੁੰਦੇ ਆ। ਹੁਣ ਉੱਥੇ ਭੜਾਸ ਮਾਰਨੀ ਆ, ਗਰਮੀ ਹੋਣੀ ਆ, ਉਹਦੇ ਨਾਲ ਬਿਮਾਰੀਆਂ ਫੈਲਣੀਆਂ ਔਰ ਉਸ ਜ਼ਮੀਨ ਨੂੰ ਉਪਜਾਊ ਬਣਾਉਣ ਲਈ ਬਹੁਤ ਜ਼ੋਰ ਲੱਗਣੇ। ਰੇਤਾ ਸੱਟ ਜਾਂਦਾ ਦਰਿਆ 5-5 ਫੁੱਟ, ਕਈਆਂ ਦੀਆਂ ਜ਼ਮੀਨਾਂ ਨੂੰ ਖੋਰ ਕੇ ਲੈ ਗਿਆ, ਢਾਹ ਲਾ ਲਈ, ਉਹ ਜ਼ਮੀਨਾਂ ਤਾਂ ਖਤਮ ਹੋ ਗਈਆਂ। ਹੁਣ ਉਹਨਾਂ ਦੇ ਬੱਚਿਆਂ ਦੇ ਦਾਖਲਿਆਂ ਤੱਕ ਉਹਨਾਂ ਨੂੰ ਮੁਸੀਬਤਾਂ ਹੋਣੀਆਂ, ਬਹੁਤ ਸਾਰੀਆਂ ਪ੍ਰੋਬਲਮ ਇਸ ਇਲਾਕੇ 'ਚ ਆਉਣੀਆਂ। ਤੇਲ ਦੀ ਉਹਨਾਂ ਨੂੰ ਲੋੜ ਪੈਣੀ ਹੈ, ਡੀਜ਼ਲ ਦੀ, ਖਾਦਾਂ ਦੀ, ਬੀਜਾਂ ਦੀ, ਜਿਹੜੀਆਂ ਅਸੀਂ ਤਹੱਈਆ ਕਰਕੇ ਜਿਹੜਾ ਕੈਂਪ ਦਾ ਬਣਾਇਆ ਵੀ ਕੱਲ੍ਹ ਤੋਂ ਹਜ਼ਾਰਾ ਸਿੰਘ ਵਾਲਾ ਪਿੰਡ ਹੁਸੈਨੀ ਵਾਲੇ ਤੋਂ ਥੱਲੇ, ਉੱਥੇ ਅਸੀਂ ਕੈਂਪ 2 ਵਜੇ ਤੋਂ ਸ਼ੁਰੂਆਤ ਕਰਨ ਜਾ ਰਹੇ ਹਾਂ ਬਕਾਇਦਾ। ਔਰ ਉੱਥੇ ਹੀ ਕੱਲ੍ਹ ਪੰਜਾਬ ਦੇ ਨਾਮੀ ਸਿੰਗਰ ਵੀ ਆਉਣਗੇ ਕੁਛ, ਔਰ ਸਿੰਗਰ ਵਾਰੀ ਵਾਰੀ ਆਉਣ, ਉਹ ਫੰਡਿੰਗ ਕਰਕੇ ਜਾ ਰਹੇ ਆ, ਨਾਟ ਕਿ ਫੋਟੋਆਂ ਦੀ ਤੁਸੀਂ ਗੱਲ ਕੀਤੀ, ਉਹੀ ਪੁੱਛ ਲਓ ਸਵਾਲ ਜਿਹੜਾ।
ਮੈਂ ਉਹ ਪੁੱਛਦਾ ਇਹੀ ਇਸ ਕਰਕੇ ਆ ਕਿਉਂਕਿ ਕਲਾਕਾਰਾਂ ਨਾਲ ਬੇੜੀ 'ਚ ਬਹਿ ਕੇ ਨਾ ਜਾਣਾ, ਗੇੜਾ ਲਾ ਕੇ ਆ ਜਾਣਾ ਬੜਾ ਚੰਗਾ ਜਿਹਾ ਲੱਗਦਾ। ਫੋਟੋ ਪੈ ਗਈ ਵੀ ਮੇਰੇ ਫਾਲੋਅਰ ਵੀ ਚਾਰ ਵੱਧ ਜਾਣਗੇ, ਲੋਕੀ ਵਾਹਿਗੁਰੂ ਲਿਖ ਕੇ ਹੱਲਾਸ਼ੇਰੀ ਵੀ ਦੇ ਦੇਣਗੇ। ਪਰ ਅਸਲ 'ਚ ਜਿਹੜੇ ਮਦਦਗਾਰ ਹੁੰਦੇ ਆ ਸਾਰੇ ਤਸਵੀਰਾਂ ਤੱਕ ਸੀਮਤ ਨਹੀਂ ਹੁੰਦੇ।
ਕਈਆਂ ਸੁਣਿਆ ਕਿ ਕਈਆਂ ਅਫਸਰਾਂ ਨੇ 70-70 ਹਜ਼ਾਰ ਦੇ ਨਾਲ 2 ਕੈਮਰਾਮੈਨ ਰੱਖ ਲਏ।
ਹਾਂ
ਇਹ ਮੈਂ ਹੋਰ ਜ਼ਿਲ੍ਹਿਆਂ ਦੀ ਗੱਲ ਕਰ ਰਿਹਾ ਵੀ ਇਹ ਵੀ ਹੋਇਆ ਵੀ ਇਹਨੂੰ ਫੋਟੋ ਸੈਸ਼ਨ ਨਹੀਂ, ਫੋਟੋ ਸ਼ੋਸ਼ਣ ਕਹਿੰਦੇ ਅਸੀਂ, ਹੈ ਨਾ, ਇਹ ਫੋਟੋ ਸ਼ੋਸ਼ਣ ਹੋਇਆ।
ਹਾਂ
ਕਈ ਮੇਰੇ ਵੀਰ ਸੋਸ਼ਲ ਮੀਡੀਆ ਦੀਆਂ ਗਾਲਾਂ ਤੋਂ ਡਰਦੇ ਹੋਏ ਗੇੜਾ ਲਾ ਕੇ ਗਏ ਵੀ ਹਾਂ ਅਸੀਂ ਆ ਗਏ ਹਾਂ, ਸੇਵਾ ਕਰਕੇ ਚਲੇ ਗਏ ਹਾਂ, ਫੋਟੋ ਖਿਚਾ ਕੇ, ਬੇੜੀਆਂ 'ਚ ਬਹਿ ਕੇ, ਕਿਸ਼ਤੀਆਂ 'ਚ ਬਹਿ ਕੇ ਔਰ ਬੰਨਾਂ ਦੇ ਗੇੜਾ ਲਾ ਕੇ, ਲੋਕਾਂ ਨੂੰ ਮਿਲ ਕੇ ਫੋਟੋ ਖਿਚਾ ਕੇ ਆਓ ਗਏ, ਆਓ ਗਏ, ਆਓ ਗਏ। ਇਸ ਤਰ੍ਹਾਂ ਵੀ ਹੋਇਆ ਵੀ ਗਾਲਾਂ ਨਾ ਪੈਣ ਸੋਸ਼ਲ ਮੀਡੀਆ 'ਤੇ, ਕਿਉਂਕਿ ਲੋਕ ਸਾਡੇ ਜਦੋਂ ਤੁਸੀਂ ਬੋਲਦੇ ਹੋ, ਮੈਂ ਬੋਲਦਾ, ਗੱਲਾਂ ਬਹੁਤ ਵੱਡੀਆਂ ਕਰਦੇ ਹਾਂ, ਸਮਾਜ ਸੇਵਾ ਐਂ ਕਰ ਦਿਆਂਗੇ, ਇਹੋ ਜਿਹਾ ਸਮਾਜ ਹੋਣਾ ਜੇ, ਇਹੋ ਜਿਹਾ ਕਲਚਰ ਹੋਣਾ ਚਾਹੀਦਾ, ਪੰਜਾਬੀ ਗੀਤਾਂ 'ਚ ਕਰਦੇ ਹਾਂ, ਫਿਲਮਾਂ 'ਚ ਕਰਦੇ ਹਾਂ। ਹਕੀਕਤ ਕੀ ਹੁੰਦੇ ਹਾਂ ਅਸੀਂ, ਅੰਦਰੋਂ ਕੀ ਆ ਸਾਡਾ ਬਾਹਰੀ ਕਰੈਕਟਰ ਅਤੇ ਅੰਦਰੂਨੀ ਕਰੈਕਟਰ ਕੀ ਆ। ਉਹ ਇੱਥੇ ਬਹੁਤਿਆਂ ਦੇ ਮੈਂ ਚਿਹਰੇ ਵੇਖੇ ਆ, ਮੈਂ ਨਾਂ ਤਾਂ ਕਾਹਨੂੰ ਲੈਣਾ, ਥੱਲੇ ਕਹਿਣਗੇ ਹੁਣ ਨਾਂ ਵੀ ਲੈ ਦੇਣਾ ਸੀ, ਕੀ ਲੈਣਾ ਨਾਂ ਉਹਨਾਂ ਦਾ, ਹਨਾ।
ਚਲੋ
ਵਾਹਿਗੁਰੂ ਜੇ ਕਹਿੰਦੇ ਵਾਹਿਗੁਰੂ ਨਾਮ ਆਪ ਜਾਣਦਾ।
ਇੱਕ ਪਾਸੇ ਚਲੋ ਇਹ ਨਾਟਕ ਕਰਨ ਵਾਲਿਆਂ ਦੀ ਗੱਲ ਹੋ ਗਈ, ਲੁੱਟਣ ਵਾਲਿਆਂ ਦੀ ਗੱਲ ਹੋ ਗਈ, ਪਰ ਦੂਜਾ ਪੱਖ ਵੀ ਪੰਜਾਬ ਦਾ ਬਹੁਤ ਪ੍ਰਭਾਵਸ਼ਾਲੀ ਰਿਹਾ, ਜਿਹਦੇ ਕਰਕੇ ਲੋਕ ਦੁਨੀਆ 'ਚ ਗੱਲਾਂ ਹੋ ਰਹੀਆਂ, ਜਿੱਥੇ ਪੰਜਾਬੀ ਵਸਦੇ ਆ ਜਾਂ ਪੰਜਾਬੀ ਜਾਣਦੇ ਆ, ਕਿ ਪੰਜਾਬ ਮੁਸੀਬਤ ਵਿੱਚ ਇੱਕ ਦੂਜੇ ਨਾਲ ਖੜਦਾ। ਬੇਸ਼ੱਕ ਅੱਗੇ ਪਿੱਛੇ ਦੂਜੇ ਨੂੰ ਅੱਖਾਂ ਕੱਢੀ ਜਾਣ, ਵੇਖੀ ਜਾਣ, ਟੇਢਾ ਝਾਕਣ, ਪਰ ਜਦੋਂ ਮੁਸੀਬਤ ਪੈਂਦੀ ਹੈ ਇੱਕ ਦੂਜੇ ਨਾਲ ਖੜ ਵੀ ਜਾਂਦੇ ਆ।
ਬਿਲਕੁਲ, ਮੈਂ ਉਹੀ ਕਹਿੰਦਾ ਨਾ ਕਿ ਐਤਕੀ ਪੰਜਾਬ ਅੱਗੇ ਜਿਵੇਂ ਪੰਜਾਬ 23 'ਚ ਮੈਂ ਦੇਖਿਆ ਨਾ, ਉਹ ਤੋਂ ਬਾਹਰਲੇ ਸੂਬਿਆਂ 'ਚੋਂ ਅਜੇ ਰਾਹਤ ਸਮੱਗਰੀਆਂ ਨਹੀਂ ਆਈਆਂ। ਐਤਕੀ ਹਰਿਆਣੇ ਵਾਲੇ ਵੀਰ ਵੀ ਆਏ ਆ ਔਰ ਯੂਪੀ ਤੋਂ ਵੀ ਆਏ, ਮੁਸਲਮਾਨ ਵੀਰ ਬਹੁਤ ਆਏ, ਰਾਜਸਥਾਨ ਤੋਂ ਵੀ ਆਏ, ਬਹੁਤ ਸਾਰੇ ਹੋਰ ਹਲਕਿਆਂ ਨੇ, ਹੋਰ ਸਟੇਟਾਂ ਨੇ ਵੀ ਇਹਦੇ ਵਿੱਚ ਮੋਢੇ ਨਾਲ, ਕਿਉਂਕਿ ਪੰਜਾਬੀ ਜਦੋਂ ਕਿਤੇ ਵੀ ਮੁਸੀਬਤ ਪਈ ਆ ਦੇਸ਼ 'ਤੇ, ਸਾਡੇ ਸੀਰੀਆ 'ਚ, ਲੀਬੀਆ 'ਚ ਜਾ ਕੇ ਸਾਡੇ ਖਾਲਸਾ ਏਡ ਵਾਲੇ ਵੀਰ ਉੱਥੇ ਜਾ ਕੇ ਖੜ੍ਹਦੇ ਆ। ਅਤੇ ਇਸ ਕੌਮ 'ਤੇ ਭੀੜ ਪਈ ਪੰਜਾਬ ਪੂਰੇ 'ਤੇ, ਤਾਂ ਲੋਕ ਵੀ ਸਾਡੇ ਨਾਲ ਖੜ੍ਹੇ। ਅਤੇ ਪੰਜਾਬ ਮੈਨੂੰ ਕਹਿੰਦਾ ਕਿ ਇਹ ਦਸਵੰਧ ਜਦੋਂ ਕੱਢਣ ਲੱਗ ਪਏ ਨਾ, ਇਹ ਤਾਂ ਸਰਕਾਰਾਂ ਸਰਕੂਰਾਂ ਨੂੰ ਭੁੱਲ ਜਾਣਗੇ ਜੇ ਇਹਨਾਂ ਨੇ ਇਹ ਸੋਚ ਲਿਆ, ਧਾਰ ਲਿਆ ਨਾ ਕਿ ਦਸਵੰਧ ਕੱਢਣਾ, ਤੇ ਰੋਡਾਂ ਰੂੜਾਂ ਵੀ ਆਪੇ ਹੀ ਬਣਾ ਲੈਣਗੇ। ਇਹਨਾਂ ਨੂੰ ਸਰਕਾਰਾਂ ਦੀ ਲੋੜ ਨਹੀਂ ਪੈਣੀ। ਜਦੋਂ ਇਹ ਮਨ 'ਚ ਆ ਗਿਆ, ਇਹ ਸਾਡੀ ਮੂੜੀ ਕੌਮ ਹੈ, ਜੇ ਮੂਡ ਬਣ ਗਿਆ ਤਾਂ ਪਤਾ ਨਹੀਂ ਇਹ ਕੀ ਕਰ ਸਕਦੇ ਆ। ਬੰਨਾਂ ਨੂੰ ਕਹਿੰਦੇ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ, ਤੇ ਲਾ ਕੇ ਵਿਖਾਤੇ। ਜੇ ਲੋਕ ਆਪ ਮੁਹਾਰੇ ਨਾ ਉੱਠਦੇ, ਆਪ ਮੁਹਾਰੇ ਇਹ ਚੀਜ਼ ਨਾ ਕਰਦੇ, ਤਾਂ ਕਈ ਜਗ੍ਹਾ ਤੋਂ ਬੰਨ ਆ ਸਾਡਾ ਸ਼ਹਿਰ ਵੀ ਡੁੱਬਿਆ ਹੋਣਾ ਸੀਗਾ। ਸਾਡਾ ਸ਼ਹਿਰ ਦੋ ਜਗ੍ਹਾ ਤੋਂ ਡੁੱਬ ਸਕਦਾ ਹੈ, ਮਖੂ ਏਰੀਏ 'ਚ ਵੀ ਡੁੱਬ ਸਕਦਾ ਹੈ, ਇੱਥੋਂ ਵੀ। ਲੋਕਾਂ ਨੇ ਆਪ ਮੁਹਾਰੇ ਮੋਢੇ ਨਾਲ ਮੋਢਾ ਜਾ ਕੇ, ਮਤਲਬ ਕੋਈ ਨਹੀਂ ਦੇਖਿਆ, ਉਹਦੇ ਵਿੱਚ ਸਾਰੀਆਂ ਬਰਾਦਰੀਆਂ ਦੇ ਲੋਕ ਸੀ। ਮੈਂ ਕਹਿੰਦਾ ਕਿ ਇਕੱਲੇ ਸਿੱਖ ਨਹੀਂ, ਹਿੰਦੂ ਵੀਰ, ਮੁਸਲਮਾਨ ਵੀਰ, ਹਰੇਕ ਵੀਰ ਨੇ ਆਪਣਾ ਯੋਗਦਾਨ ਪਾਇਆ। ਉਹਨਾਂ ਸਾਰਿਆਂ ਨੂੰ ਸਲੂਟ ਹੈ।
ਇਹਨਾਂ ਨੇ ਤਾਂ ਤਜਰਬਾ ਦੱਸਿਆ, ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹੁੰਦਾ ਜੀ। ਤੁਸੀਂ ਇੱਕ ਪਾਸੇ ਐਜੂਕੇਸ਼ਨ ਨੂੰ ਚੰਗੀ ਤਰ੍ਹਾਂ ਇਸ ਕਰਕੇ ਜਾਣਦੇ ਹੋ, ਤੁਹਾਡਾ ਪੜ੍ਹਾਈ ਵਾਲਾ ਖੇਤਰ ਵੀ ਰਿਹਾ, ਪਰ ਇਸ ਵਾਰੀ ਜਿਹੜਾ ਤਜਰਬਾ ਹੜ੍ਹਾਂ ਕਰਕੇ ਹੋਇਆ ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਕਿਉਂਕਿ ਅਸੀਂ ਨਹੀਂ, ਸਾਡੇ ਕਾਲਜ ਤਾਂ ਹੈਗਾ ਹੈਗਾ, ਉਹਦੇ ਨਾਲ ਮੈਂ ਸੋਸ਼ਲ ਐਕਟਿਵਿਸਟ ਵੀ ਹਾਂ ਔਰ ਸਾਡੀ Panchnad Education Culture and Social Welfare Society ਦਾ ਮੈਂ ਚੇਅਰਮੈਨ ਹਾਂ। ਇੱਥੇ ਦੀ ਪਿੱਛੇ ਜਦੋਂ ਕਿਸਾਨ ਅੰਦੋਲਨ ਹੋਇਆ ਸੀ, ਉੱਥੇ ਵੀ 2 ਸਾਲ ਲਗਾਤਾਰ ਸਾਡੇ ਕਾਲਜ ਦੀਆਂ 30 ਬੱਸਾਂ ਲਗਾਤਾਰ ਅਪਲੋਡ ਕਰਦੀਆਂ ਰਹੀਆਂ। ਹੁਣ ਤਾਂ ਹੜ੍ਹਾਂ ਦੇ ਵਿੱਚ ਵੀ ਸਾਡੀ ਸਾਰੀ ਪੂਰੀ ਟੀਮ, ਮੇਰੇ ਨਾਲ ਜਗਦੀਪ ਵੜਿੰਗ ਜਿਹੜੇ ਕਿ ਫਿਲਮੀ ਐਕਟਰ ਦੇ ਨਾਲ ਰਾਈਟਰ ਨੇ, ਮੇਰੇ ਸਟੂਡੈਂਟ ਵੀ ਨੇ, ਔਰ ਗੁਰਨਾਮ ਸਿੱਧੂ ਭਾਜੀ ਹਰੀ ਸਮਾਜ ਸੇਵੀ ਸੰਸਥਾਵਾਂ, ਅਸੀਂ ਪਿਛਲੇ 10-12 ਦਿਨ ਤੋਂ ਦਰਿਆ ਦੇ ਵਿੱਚ ਹੀ ਘੁੰਮ ਰਹੇ ਹਾਂ। ਔਰ ਜੋ ਸਿੱਧੂ ਸਾਹਿਬ ਨੇ ਦੱਸਿਆ ਬਿਲਕੁਲ ਸਹੀ ਹੈ, ਕਿਉਂਕਿ ਹੁਣ ਤਾਂ ਬਹੁਤ ਜਨਤਾ ਆ ਰਹੀ ਹੈ, ਸਾਰਾ ਰਾਸ਼ਨ ਪਾਣੀ ਆ ਰਿਹਾ, ਚਾਰਾ ਆ ਰਿਹਾ, ਲੇਕਿਨ ਅਸਲ ਮੁਸੀਬਤ ਉਦੋਂ ਹੋਣੀ ਜਦੋਂ ਇਹਨਾਂ ਨੂੰ ਆਪਾਂ ਮੁੜ ਵਸੇਬੇ ਵਾਸਤੇ ਖੜੇ ਕਰਨਾ, ਉਦੋਂ ਕਿਸੇ ਨਹੀਂ ਆਉਣਾ।
ਤਾਂ ਤੁਸੀਂ ਤੁਹਾਡੇ ਸੁਝਾਅ ਕੀ ਹੈ? ਤੁਸੀਂ ਅੱਖੀਂ ਵੇਖਿਆ, ਹਕੀਕਤ ਵੇਖੀ ਹੈ, ਕਿਸ ਢੰਗ ਨਾਲ ਉਹਨਾਂ ਦਾ ਮੁੜ ਵਸੇਬਾ ਕੀਤਾ ਜਾ ਸਕਦਾ?
ਉਹ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਦੱਸਿਆ ਵੀ ਜਿਹੜਾ ਰਾਸ਼ਨ ਨਜਾਇਜ਼ ਬੰਦਿਆਂ ਕੋਲ ਜਾ ਰਿਹਾ, ਅਸੀਂ ਇੱਕ ਕੈਂਪ ਲਗਾ ਰਹੇ ਹਾਂ। ਸਿੱਧੂ ਸਾਹਿਬ ਇਹਨਾਂ ਨੇ, ਗੁਰਨਾਮ ਜੀ ਹਰਾਂ ਨੇ, ਜੋ ਸਾਡੇ ਫਿਲਮੀ ਐਕਟਰ ਕਲਾਕਾਰਾਂ ਰਲ ਕੇ ਹੰਬਲਾ ਫਾਊਂਡੇਸ਼ਨ ਬਣਾਈ ਹੈ, ਉਹਦਾ ਮੁੜ ਵਸੇਬਾ ਕੈਂਪ ਜਿਹੜਾ ਲਗਾ ਰਹੇ ਹਾਂ, ਉਹਦੇ ਵਿੱਚ ਅਸੀਂ ਕੈਂਪ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਇੱਕ ਰੈਕੀ ਕਰਾਂਗੇ, ਉੱਥੇ ਬੈਠਾਂਗੇ। ਕੱਲ੍ਹ ਤੋਂ ਉਹਨੂੰ ਓਪਨ ਕਰ ਰਿਹਾ ਡਿਪਟੀ ਕਮਿਸ਼ਨਰ ਸਾਹਿਬ ਔਰ ਐਸਐਸਪੀ ਸਾਹਿਬ Ferozepur, ਵੀ ਇੱਕ ਟੀਮ ਬਣੇਗੀ ਜਿਹੜੀ ਕਿ ਜਾਇਜ਼ਾ ਲਏਗੀ ਵੀ ਕਿਹੜੇ ਘਰ ਦਾ ਕਿੰਨਾ ਨੁਕਸਾਨ ਹੋਇਆ, ਕਿੰਨੀ ਉਹਦੀ ਫਸਲ ਮਰੀ, ਕਿੰਨੀ ਫਸਲ ਉਹਦੀ ਕਰਾਉਣ ਵਾਲੀ ਹੈ, ਕਿੰਨਾ ਉਹਨੂੰ ਡੀਜ਼ਲ ਚਾਹੀਦਾ, ਕਿੰਨਾ ਬੀਜ ਚਾਹੀਦਾ, ਕਿਉਂਕਿ ਜਿਹੜਾ ਐਕਚੁਅਲੀ ਲੋੜਵੰਦ ਹੈ, ਕਿਹਦੀ ਛੱਤ ਡਿੱਗੀ ਹੈ, ਕਿਹੜੇ ਬੱਚੇ ਜਿਹੜੇ ਸਕੂਲਾਂ 'ਚ ਰਹਿ ਕੇ ਫੀਸਾਂ ਭਰਨ, ਉਹਨਾਂ ਦੀ ਫੀਸਾਂ ਭਰਨੀਆਂ ਹੈ, ਜੇ ਕਾਲਜਾਂ 'ਚ ਐਡਮਿਸ਼ਨ ਨਹੀਂ ਲੈ ਸਕੇ ਤਾਂ ਉਹਨਾਂ ਨੂੰ ਐਡਮਿਸ਼ਨ ਕਿਵੇਂ ਕਰਾਉਣੀ ਹੈ।
ਵੱਡੀ ਦਿੱਕਤ ਇਹ ਵੀ ਆਉਣੀ ਹੈ ਨਾ, ਕਿਸਾਨੀ ਬਾਰੇ ਤੇ ਗੱਲ ਹੋ ਰਹੀ ਹੈ, ਚਲੋ ਕਿਸਾਨਾਂ ਦਾ ਵੱਡਾ ਨੁਕਸਾਨ ਹੈ, ਹਜ਼ਾਰਾਂ ਏਕੜ ਫਸਲ ਡੁੱਬਣਾ ਛੋਟੀ ਗੱਲ ਨਹੀਂ, ਪਰ ਕਿਹਾ ਜਾ ਰਿਹਾ ਕਿ ਜਿਨ੍ਹਾਂ ਦਾ ਮਨਰੇਗਾ ਦੇ ਆਧਾਰ ਤੇ ਜਾਂ ਮਜ਼ਦੂਰਾਂ ਦਾ ਮਜ਼ਦੂਰੀ ਨਾਲ ਕੰਮ ਚੱਲਦਾ ਸੀ, ਉਹਨਾਂ ਲਈ ਤਾਂ ਮੁਆਵਜ਼ਾ ਵੀ ਨਹੀਂ ਮਿਲਣਾ ਸਰਕਾਰ ਤੋਂ ਕਿਸੇ ਤਰ੍ਹਾਂ ਦਾ, ਉਹਨਾਂ ਲਈ ਵੀ ਕੁਝ ਸੋਚਣਾ ਚਾਹੀਦਾ।
ਬਿਲਕੁਲ ਜੀ, ਸਾਰੇ ਸਾਰੇ ਵਰਗਾਂ ਵਾਸਤੇ ਸੋਚਣਾਗੇ। ਜਿੰਨੀ ਦੇਰ ਤੱਕ ਆਪਣੇ ਪੈਰਾਂ ਤੇ ਖੜੇ ਨਹੀਂ ਹੁੰਦੇ, ਅਸੀਂ ਉਹਨਾਂ ਦਾ ਪੂਰਾ ਸਾਥ ਦਿਆਂਗੇ। ਅਸੀਂ ਨਹੀਂ, ਸਾਡੇ ਨਾਲ ਪੂਰੀ ਇੰਡਸਟਰੀ ਖੜੀ ਹੈ। ਇਕੱਲੇ ਕੋ ਸਾਡੀ ਜ਼ਿੰਮੇਵਾਰੀ ਲੱਗੀ ਹੈ ਜਿਹੜੀ ਕਿ ਹਜ਼ਾਰਾ ਸਿੰਘ ਵਾਲਾ ਨਾਲ ਜਿਹੜੇ 12-13 ਪਿੰਡ ਨੇ ਉਹਨਾਂ ਦੇ ਉੱਪਰ, ਬਾਕੀ ਜਿਹੜੇ ਅਜਨਾਲਾ ਹੋ ਗਿਆ, ਮੱਲਾਂ ਵਾਲਾ ਸਾਈਡ ਹੋ ਗਿਆ, ਮਾਝਾ ਹੋ ਗਿਆ, ਤਰਨਤਾਰਨ, ਉੱਥੇ ਵੀ ਸਾਡੇ ਜਿਹੜੇ ਕਲਾਕਾਰ ਵੀਰ ਨੇ ਉਹ ਅਲੱਗ-ਅਲੱਗ ਟੀਮਾਂ ਬਣਾ ਕੇ ਉੱਥੇ ਪਹੁੰਚ ਰਹੇ ਆ।
ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜੀ, ਤੁਹਾਡਾ ਕੀ ਤਜਰਬਾ ਕਹਿੰਦਾ ਹੈ? ਔਰ ਤੁਸੀਂ
ਇਹ ਮੈਂ ਦੱਸਦਾ, ਇਹ ਭਾਈ ਸਾਹਿਬ ਮਹਿੰਦਰ ਘਣਗਸ ਇਹਨਾਂ ਦਾ ਨਾਂ ਹੈ। ਇਹ ਸਰਸੇ ਤੋਂ ਇਹਨਾਂ ਸਾਡੀ ਪੋਸਟ ਵੀ ਵੇਖੀ ਹੈ ਤੇ ਪੋਸਟ ਤੋਂ ਬਾਅਦ ਸਪੈਸ਼ਲ ਸਾਨੂੰ ਫਿਰ ਮਿਲੇ। ਪਹਿਲਾਂ ਸਾਡੇ Ferozepur 'ਚ ਹੀ ਕੰਮ ਕਰਦੇ ਸੀ, ਪਾਸ ਕਰਦੇ ਇੰਚਾਰਜ ਸੀਗੇ। ਸਪੈਸ਼ਲ ਮੈਨੂੰ ਹੁਣੇ ਕਹਿੰਦੇ ਵੀ ਮੈਂ ਵੀ ਕੁਝ ਕਰਨਾ ਚਾਹੁੰਦਾ, ਤੇ ਭਾਜੀ ਆਪ ਹੀ ਦੱਸਣਗੇ।
ਤੁਸੀਂ ਸਿਰਸੇ ਤੋਂ ਆਏ ਹੋ ਚੇਚੇ ਤੋਂ।
हाँ जी, नमस्कार। आपके चैनल को बहुत बहुत शुभकामनाएं देता हूं कि आपने लोगों की जो आवाज़ है वो उठाने की कोशिश की है। दरअसल क्या है कि मैं Ferozepur में 7 साल काम करके गया हूँ और हरियाणा जो सिरसा है वो हरियाणा तो है ही है, उसके साथ राजस्थान बॉर्डर भी लगता है। वहाँ के लोगों को, ज़्यादातर लोगों को जो संस्थाएं चलाते हैं उनको पता है कि मैं यहाँ काम करके गया हूँ Ferozepur में। तो मेरे को हर दिन रोज़ कई फ़ोन आते हैं कि आप बताओ कि वहाँ किस चीज़ की ज़रूरत है, क्या हम भेजें, क्या हम उनकी मदद करें, हमारे भाई जो वहाँ मुसीबत में है। तो मेरे को खुद को नहीं पता। हम पंजाब से कई पोस्टें भी देखी भी जो सामग्री भेज रहे हैं वो ज़्यादा हो रही है या कहीं कहीं जैसे गुरनाम जी ने बताया भी उसका मिसयूज़ भी हो रहा है। तो इस सारी चीज़ को तय से जानने के लिए मैं यहाँ Ferozepur में आया हूँ 2 दिन से, पूरा तसल्ली से जान के। और इन्होंने जो फाउंडेशन बनाया है, जो फाउंडेशन अब काम करेगा, कल 12 सितंबर से जो कैंपेन ये शुरू कर रहे हैं, हम तो इनसे पूछेंगे उसके बाद भी हम बताओ हम क्या उधर से जो लोग भेजना चाहते हैं, क्या राशन भेजें या तेल भेजें या पैसा भेजें या ईंट सीमेंट जो भी चीज़ें हैं जो लोगों की मदद कर सके, तो इनकी डायरेक्शन में हम वहाँ बैठ के काम करेंगे।
ਇੱਕ ਗੱਲ ਅਸੀਂ ਕਹਿ ਸਕਦੇ ਹਾਂ, ਖਾਸ ਕਰਕੇ ਇਸ ਇਲਾਕੇ 'ਚ ਜਿਹੜੇ ਮਾਰ ਥੱਲੇ ਆ ਗਏ ਉਹਨਾਂ ਨੂੰ ਉਮੀਦ ਵਿੱਚ ਰਹਿਣ ਦੀ ਲੋੜ ਹੈ, ਡੋਲਣ ਦੀ ਲੋੜ ਨਹੀਂ ਹੈ। ਤੁਹਾਡੇ ਵਰਗੇ ਲੋਕ ਖੜੇ।
ना ना, बिल्कुल नहीं। पूरा हरियाणा और राजस्थान 2 स्टेटों को मैं टच करता हूँ, 2 स्टेटों की तरफ से मैं कह सकता हूँ एक आवाज़ अगर पंजाब की जाएगी तो पूरा हरियाणा खड़ा होके आ जाएगा, ऐसी कोई बात नहीं है। दूसरी बात, मेरा खुद मेरा बेटा है जो दिनेश गणगस, वो खबरें हिंदुस्तान न्यूज़ ग्रुप चला रहा है, उसके कई प्लेटफार्म है। उसने अपने जो इस पे बनाया हुआ है व्हाट्सएप पे ग्रुप, उसमें डाला हमारी मदद के लिए, तो उसमें पैसे आए हैं काफ़ी, जितने भी आए हैं वो अभी हिसाब नहीं किया, वो हम गुरनाम जी को यहाँ ज़रूरत की चीज़ें खरीदने के लिए देंगे। दूसरा हमारा भगत धन्ना जी ट्रस्ट है, भगत धन्ना जी ट्रस्ट में जो हमारे संरक्षक है डॉक्टर राजेंद्र कड़वासरा जी, प्रधान है राही साहब, अमरीक सिंह जी राही, उन्होंने भी उस मतलब ट्रस्ट में कुछ पैसे जो है इकट्ठे किए हैं और आह्वान किया है कि पंजाब के भाइयों की मदद करें। वो पैसा भी हमें इनके थ्रू ज़रूरतमंदों को सही जगह पे लगवाने के लिए दे के जाएंगे। और इससे पहले ग्राउंड रिपोर्ट इनके साथ में कल वहाँ कैंप में देखूंगा। और मदद की जो बात कही आपने, जो पंजाब हमेशा किसी भी तरह कहीं भी मुसीबत आ जाए तो सबसे आगे पंजाब होता है। इस चीज़ को हरियाणा, राजस्थान, अन्य स्टेट समझ गए हैं, बहुत अच्छी तरह से समझते हैं भी। अब उन लोगों में अगर मुसीबत है तो हम पीछे रहें तो फिर ये हमारा इंसानियत का धर्म नहीं है।
ਤਾਂ ਇਹਨਾਂ ਲੋਕਾਂ ਨੇ, ਇਹਨਾਂ ਸੱਜਣਾ ਨੇ ਆਪਣੀ ਗੱਲ ਦੱਸੀ ਹੈ ਕਿ ਮਦਦ ਕਿਵੇਂ ਕਰਨੀ ਹੈ। ਤਾਂ ਤੁਸੀਂ ਵੀ ਜੇਕਰ ਮਦਦ ਲੈਣਾ ਚਾਹੁੰਦੇ ਹੋ, ਖਾਸ ਕਰਕੇ Ferozepur ਦਾ ਇਲਾਕਾ, ਤਾਂ ਪਿੰਡ ਹਜ਼ਾਰਾ ਸਿੰਘ ਵਾਲਾ ਜਿਹੜਾ ਕਿ ਹੁਸੈਨੀ ਵਾਲੇ ਦੇ ਬਿਲਕੁਲ ਲਾਗੇ ਪੈਂਦਾ, ਉੱਥੇ ਮਦਦ ਲੈ ਸਕਦੇ ਹੋ। ਇੱਕ ਰਾਹਤ ਕੈਂਪ ਲੱਗਣ ਜਾ ਰਿਹਾ ਜਿਸ ਦੇ ਵਿੱਚ ਪਾਰਦਰਸ਼ੀ ਢੰਗ ਦੇ ਨਾਲ ਲੋਕਾਂ ਦੀ ਮਦਦ ਕੀਤੀ ਜਾਣੀ ਹੈ। ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਵੇਗਾ, ਚਾਹੇ ਮਜ਼ਦੂਰ ਹੈ, ਕਿਸਾਨ ਹੈ, ਦੁਕਾਨਦਾਰ ਹੈ, ਸਭ ਦੀ ਮਦਦ ਕੀਤੀ ਜਾਣੀ ਹੈ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੋਰ ਮਦਦ ਵਾਲੇ ਹੱਥ ਕਿੰਨੇ ਉੱਠਦੇ ਨੇ। ਹਾਲਾਂਕਿ ਦੋ ਰਾਵਾਂ ਨਹੀਂ ਇਸ ਵਿੱਚ ਕਿ ਕਿੰਨੀ ਲੋਕਾਂ ਦੀ ਮਦਦ ਹੁਣ ਤੱਕ ਹੋ ਚੁੱਕੀ ਹੈ। ਤਾਂ Ferozepur ਜ਼ਿਲ੍ਹੇ ਦੇ ਵਿੱਚ ਅਸੀਂ ਲਗਾਤਾਰ ਇਸ ਦੇ ਉੱਤੇ ਗੱਲ ਕਰ ਰਹੇ ਹਾਂ, ਹੋਰਨਾਂ ਥਾਵਾਂ ਦੇ ਉੱਤੇ ਵੀ ਗੱਲ ਜਾ ਕੇ ਕਰਾਂਗੇ, ਪਰ ਇੱਥੇ ਜਿਵੇਂ ਵੱਖੋ ਵੱਖਰੇ ਵਰਗਾਂ ਦੀ ਅਸੀਂ ਗੱਲ ਕਰ ਰਹੇ ਹਾਂ, ਉੱਥੇ ਇੱਕ ਸਾਡੇ ਨਾਲ ਹੋਰ ਸੱਜਣ ਨੇ। ਤੁਹਾਡੇ ਤੋਂ ਮੈਂ ਅਖੀਰ 'ਚ ਇਹੀ ਜਾਣਨਾ ਚਾਹੁੰਦਾ, ਬਾਕੀ ਗੱਲਾਂ ਤਾਂ ਸਾਰੀਆਂ ਹੋ ਗਈਆਂ, ਤੁਹਾਡੇ ਇਹ ਸਾਰੇ ਇਲਾਕੇ ਨੂੰ ਲੈ ਕੇ ਤੁਹਾਡਾ ਤਜਰਬਾ ਕੀ ਕਹਿੰਦਾ ਕਿ ਵਾਕਈ ਲੋਕਾਂ ਦੀ ਮਦਦ ਹੋਏਗੀ, ਕੋਈ ਨਹੀਂ ਬਚੇਗਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਆਵਾਜ਼ ਜਿਹੜੀ ਹੈ ਹੋਰ ਲੋਕਾਂ ਤੱਕ ਪਹੁੰਚਾ ਰਹੇ ਹੋ। ਮੈਂ ਖੁਦ ਜਿੱਥੇ ਖੁਦ ਹੜ੍ਹ ਪੀੜਤ ਹਾਂ ਜੀ, ਮੈਂ ਉੱਥੇ 25 ਸਾਲ ਤੋਂ ਸਕੂਲ ਚਲਾ ਰਿਹਾ। 23 ਵਿੱਚ ਵੀ ਪਾਣੀ ਆ ਗਿਆ ਸੀਗਾ, ਹੁਣ ਵੀ ਪਾਣੀ ਆ ਗਿਆ। ਪਰ ਇੱਕ ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਕਰਨਾ ਸਾਰੇ ਲੋਕਾਂ ਨੂੰ ਕਿ ਬੇਨਤੀ ਹੈ ਕਿ ਹੜ੍ਹ ਸਮੱਗਰੀ ਉਹ ਲੈਣ ਜਿਨ੍ਹਾਂ ਨੂੰ ਲੋੜ ਹੈ, ਕਿਉਂਕਿ ਇੱਥੇ ਪ੍ਰਧਾਨ ਜੀ ਨੇ ਦੱਸਿਆ ਇੰਨੀ ਕੁ ਦੁਰਵਰਤੋਂ ਹੋ ਰਹੀ ਹੈ, ਲੋਕਾਂ ਦੇ ਦਿਲ ਟੁੱਟ ਰਹੇ ਨੇ, ਕਈ ਵਾਰ ਸਹੀ ਜਗ੍ਹਾ 'ਤੇ ਲੰਗਰ ਨਹੀਂ ਪਹੁੰਚ ਰਿਹਾ। ਹੁਣ ਜਿਹੜਾ ਮੇਨ ਕੈਂਪ ਲੱਗ ਰਿਹਾ, ਸ਼ੁਰੂ ਹੋ ਰਿਹਾ, ਜਿਹੜਾ ਸਾਡੇ ਫਿਲਮੀ ਸਟਾਰ ਜਾਂ ਹੋਰ ਕਲਾਕਾਰ ਕਰ ਰਹੇ ਆ, ਸਾਰਿਆਂ ਅੱਗੇ ਬੇਨਤੀ ਹੈ ਕਿ ਉਸ ਰਾਹਤ ਜਿਹੜਾ ਕੈਂਪ ਲੱਗ ਰਿਹਾ ਉਹਦਾ ਲਾਹਾ ਸਿਰਫ ਉਹ ਲੈਣ ਜਿਨ੍ਹਾਂ ਨੂੰ ਲੋੜ ਏ। ਜਿਨ੍ਹਾਂ ਨੂੰ ਲੋੜ ਨਹੀਂ ਉਹ ਭਾਈ ਸਾਹਿਬ ਇਸ ਤੋਂ ਦੂਰ ਰਵੋ, ਇਹ ਬੜਾ ਵੱਡਾ ਪਾਪ ਵੀ ਹੋਏਗਾ। ਤੇ ਇੱਕ ਮੈਂ ਸਾਰੇ NRI ਜਾਂ ਹੋਰ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੱਧ ਤੋਂ ਵੱਧ ਇਸ ਹੰਬਲਾ ਮਾਰ ਮੁੜ ਵਸੇਬੇ ਕੈਂਪ ਵਿੱਚ ਸਾਥ ਦੇਣ ਤੇ ਵੱਧ ਤੋਂ ਵੱਧ ਪੈਸਾ ਜਾਂ ਜਿਸ ਤਰ੍ਹਾਂ ਵੀ ਹੈਲਪ ਕਰਨੀ ਚਾਹੁੰਦੇ ਕਰਨ, ਤਾਂ ਕਿ ਲੋਕਾਂ ਨੂੰ ਮੁੜ ਪੈਰਾਂ ਤੇ ਖੜਾ ਕੀਤਾ ਜਾ ਸਕੇ।
ਤਾਂ ਇਹਨਾਂ ਲੋਕਾਂ ਨੇ ਜਿਸ ਢੰਗ ਨਾਲ ਮਦਦ ਦਾ ਹੀਲਾ ਕੀਤਾ, ਵਸੀਲਾ ਕੀਤਾ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਇਸ ਗੱਲ ਦੇ ਉੱਤੋਂ ਜਾਣੂ ਹੋਣਾ ਚਾਹੀਦਾ ਕਿ ਜੇਕਰ ਇਹਨਾਂ ਲੋਕਾਂ ਦੇ ਹੱਥ ਅੱਗੇ ਵੱਧ ਸਕਦੇ ਆ ਤੇ ਸਰਕਾਰ ਲੋਕਾਂ ਦੀ ਮਦਦ ਕਿਉਂ ਨਹੀਂ ਕਰ ਸਕਦੀ? ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ।